ਸ਼ਾਮਲਾਟ ਜ਼ਮੀਨ ਕਬਜ਼ੇ ਅ, ਲੈਣ ਸੰਬੰਧੀ ਪੂਰਾ ਪ੍ਰਸ਼ਾਸਨ ਪਿੰਡ ਬਠੋਈ ਅ, ਵਿਧਾਨ ਸਭਾ ਹਲਕਾ ਅ, ਸਮਾਣਾ ਦੇ ਵਿੱਚ ਪਹੁੰਚਿਆ ਹੋਇਆ, ਜਿੱਥੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਪੁਲਿਸ ਪ੍ਰਸ਼ਾਸਨ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਦੇ ਨਾਲ ਜੇਕਰ ਗੱਲ ਕਰੀਏ ਇਸ ਵਕਤ ਅ, ਜਿਹੜਾ ਹੈਗਾ ਕਿਸਾਨ ਅ, ਜਿਹੜੇ ਜਥੇਬੰਦੀ ਦੇ ਆਗੂ ਨੇ, ਉਹ ਵੀ ਇੱਥੇ ਮੌਜੂਦ ਨੇ ਤੇ ਇਸ- ਇਸ ਸ਼ਾਮਲਾਟ ਬੋਲੀ ਦੇ ਅ, ਕਬਜ਼ੇ ਨੂੰ ਅ, ਲੈ ਕੇ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ। ਪ੍ਰਸ਼ਾਸਨ ਜਿਹੜਾ ਹੈਗਾ, ਪੂਰੇ ਜ਼ਿਲ੍ਹੇ ਦੀ ਪੁਲਿਸ ਇੱਥੇ ਅ, ਹਾਜ਼ਰ ਹੈ। ਪ- ਜੇਕਰ ਗੱਲ ਕਰੀਏ ਕਿਸਾਨ ਜਥੇਬੰਦੀਆਂ ਵਾਲੇ ਜਿਹੜੇ ਕਾਰਕੁਨ ਹੈਗੇ ਨੇ, ਆਗੂ ਨੇ, ਉਹ ਵੀ ਇਸ ਜ਼ਮੀਨ ਤੇ ਕਬ- ਕਬਜ਼ੇ ਦਾ ਵਿਰੋਧ ਕਰ ਰਹੇ ਨੇ, ਭਾਵੇਂ ਕਿ ਪੂਰੀ ਤਰ੍ਹਾਂ ਪ੍ਰਸ਼ਾਸਨ ਮੁਸਤੈਦ ਹੈ। ਗੱਲ ਕਰੀਏ ਇਸ ਵਕਤ ਅ, ਵ- ਜਿਹੜੇ ਆਲਾ ਅਧਿਕਾਰੀ ਨੇ, ਪੁਲਿਸ ਅਧਿਕਾਰੀ, ਇਸ ਤੋਂ ਇਲਾਵਾ ਅ, ਪੰਚਾਇਤ ਆਫੀਸਰ ਅਤੇ ਐਸਡੀਐਮ ਪਟਿਆਲਾ ਵੀ ਮੌਜੂਦ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਧਿਕਾਰੀਆਂ ਨਾਲ ਤੇ ਜਾਣਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਵਕਤ। ਅ, ਪੂਰੇ ਅਮਲੇ ਫੈਲੇ ਦੇ ਨਾਲ ਅ, ਜਿਹੜਾ ਪੰਚਾਇਤ ਵਿਭਾਗ ਹੈ ਪਿੰਡ ਬਠੋਈ ਦੇ ਵਿੱਚ ਅ, ਜਿਹੜੀ ਹੈਗੀ ਆ ਕਾਰਵਾਈ ਕਰਨ ਲਈ ਪਹੁੰਚਿਆ ਹੋਇਆ ਹੈ। ਪੁਲਿਸ ਅਧਿਕਾਰੀਆਂ ਦੀ ਗੱਲ ਕਰੀਏ, ਜੇਕਰ ਗੱਲ ਕਰੀਏ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਹੈਗੇ ਨੇ, ਉਹ ਅ, ਜਿਹੜੀ ਇਸ ਕਬਜ਼ੇ ਦਾ ਵਿਰੋਧ ਕਰ ਰਹੇ ਨੇ, ਭਾਵੇਂ ਕਿ ਆਲਾ ਅਧਿਕਾਰੀ ਆਪਣੀਆਂ ਰਣਨੀਤੀਆਂ ਤਿਆਰ ਕਰ ਰਹੇ ਨੇ। ਜੇਸੀਬੀ ਮਸ਼ੀਨ ਤਾਇਨਾਤ ਹੈ। ਦੂਜੇ ਪਾਸੇ ਜਿਹੜੇ ਪੁਲਿਸ ਅਧਿਕਾਰੀ ਨੇ, ਉਹ ਅ, ਆਪਣੀ ਕਾਰਵਾਈ ਕਰਨ ਦੇ ਲਈ ਪੂਰੀ ਤਰ੍ਹਾਂ ਆਹੂ ਤਾਹੂ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਅ, ਜਿਹੜਾ ਇਸ ਟਾਈਮ ਅਖਾੜ ਅਖਾੜਾ ਬਹੁਤ ਜ਼ਿਆਦਾ ਭਖ ਚੁੱਕਿਆ ਹੈ। ਲੋਕ ਅ, ਪਿੰਡਾਂ ਵਾਲੇ ਲੋਕ ਜਿਹੜੇ ਅ, ਜਿਨ੍ਹਾਂ ਦੀ ਜ਼ਮੀਨ ਖੋਹੀ ਜਾਣੀ ਹੈ, ਹਾਲਾਂਕਿ ਇਹ ਛੇ ਸੌ ਏਕੜ ਦੇ ਕਰੀਬ ਅ, ਜਿਹੜੀ ਸ਼ਾਮਲਾਟ ਅ, ਜਗ੍ਹਾ ਦੱਸੀ ਜਾ ਰਹੀ ਹੈ ਕਿ ਪ੍ਰਸ਼ਾਸਨ ਜਿਹੜਾ ਮੁਸਤੈਦ ਹੈ। ਹਾਲਾਂਕਿ ਇਹਨਾਂ ਦੇ ਵਿੱਚ ਇਸ ਜੇ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ ਤਾਂ ਬਹੁਤ ਵਾਰੀ ਨੋਟਿਸ ਦਿੱਤਾ ਜਾ ਚੁੱਕਿਆ ਹੈ, ਜਿਹੜਾ ਕਿ ਇਸ ਕਾਰਵਾਈ ਕਰਨ ਤੋਂ ਪਹਿਲਾਂ ਦੇਣਾ ਜ਼ਰੂਰੀ ਸੀ, ਪਰ ਫਿਰ ਵੀ ਕਿਸਾਨ ਜਥੇਬੰਦੀਆਂ ਇਸ ਜ਼ਮੀਨ ਦੇ ਨੂੰ ਛੁਡਾਏ ਜਾਣ ਦਾ ਵਿਰੋਧ ਕਰ ਰਹੀਆਂ ਨੇ। ਅ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੀ ਅ, ਪ੍ਰਸ਼ਾਸਨ ਵਾਪਸ ਹੁੰਦਾ ਹੈ ਜਾਂ ਫਿਰ ਅ, ਇਹ ਕਾਰਵਾਈ ਪੂਰੀ ਹੁੰਦੀ ਹੈ। ਬਿਊਰੋ ਰਿਪੋਰਟ, ਸਾਡੀ ਖਬਰ।
ਜਿਹੜੇ ਤੁਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ ਅੱਜ ਮੋਰਚੇ ਲਾ ਕੇ ਆਹ ਸਰਕਾਰਾਂ ਨੂੰ ਦੱਸਣੇ ਚਾਹੁੰਦੇ ਸੀਗੇ ਵੀ ਸਾਨੂੰ ਜੰਗ ਦੀ ਲੋੜ ਨਹੀਂ, ਜੰਗਾਂ ਦੇ ਵਿੱਚ ਸਾਡੇ ਕਿਰਤੀ ਲੋਕਾਂ ਦੇ, ਮਜ਼ਦੂਰਾਂ ਦੇ ਬੱਚੇ ਸ਼ਹੀਦ ਹੁੰਦੇ ਆ। ਉਹ ਜੰਗ ਨੂੰ ਜਿਹੜਾ ਰੂਪ ਰਿਹਾ ਡਰੋਨ ਸਿਸਟਮ ਦੇ ਰਾਹੀਂ, ਜਿਹੜਾ ਅਮਰੀਕਾ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੂੰ ਇਹਨਾਂ ਨੇ ਸਰਪੰਚ ਬਣਾਇਆ, ਉਹ ਸਰਪੰਚ ਅਮਰੀਕਾ ਦੀ ਘੁਰਕੀ ਦੇ ਰਾਹੀਂ ਬਣਿਆ। ਆਹ ਡਰੋਨ ਜਿੰਨੇ ਤੁਹਾਡੇ ਦੇ ਹਮਲੇ ਕਰ ਰਹੇ ਆ, ਇਹ ਅਮਰੀਕਾ ਦੇ ਵੱਲੋਂ ਪਹੁੰਚੀ ਹੋਈ ਇਹਨਾਂ ਵੱਲੋਂ ਚੀਜ਼ਾਂ ਇਹ ਜਿਹੜੀਆਂ ਨਿਊ ਵਰਲਡ ਆਰਡਰ ਦੇ ਰਾਹੀਂ ਇਹ ਅੱਗੇ ਤੁਹਾਡੇ ਦੇ ਵੱਡੇ ਅਟੈਕ ਕਰਨਗੇ। ਵੱਡੀ ਬਿਮਾਰੀ ਸੀ, ਪਰ ਇਹ ਬਿਮਾਰੀ ਨਹੀਂ ਬਈ, ਆ ਤੁਹਾਨੂੰ ਘਰਾਂ ਦੇ ਵਿੱਚ।
ਓ ਵੀਰੋ, ਇੱਧਰ ਆਓ ਸਾਰੇ। ਇਹਦਾ ਮਾਹੌਲ ਬਣਾ ਲਿਆ ਯਾਰ ਆਪਾਂ ਨੇ। ਧੰਨਵਾਦ ਹੈ ਮੇਰੇ ਵੀਰੋ, ਬਹਿ ਜਾਓ। ਜੰਗਲ ਤੋੜ ਜ਼ਮੀਨਾਂ ਜਿਹੜੀਆਂ ਆਬਾਦ ਕੀਤੀਆਂ ਨੇ ਐਸ ਕਿਸਾਨਾਂ ਨੇ, ਉਸ ਪੰਚਾਇਤੀ ਦੀਆਂ ਹਰੇਕ ਪਿੰਡ ਦੇ ਵਿੱਚ ਦੋ ਚਾਰ ਸੌ, ਦੋ ਸੌ ਕਿੱਲਾ, ਪੰਜਾਹ ਕਿੱਲੇ ਹਰੇਕ ਪਿੰਡ ਦੇ ਵਿੱਚ ਪਏ ਨੇ। ਡਿਗਰੀਆਂ ਕਰਕੇ, ਗਰਦੌਰੀਆਂ ਕਰਕੇ ਇਹਨਾਂ ਨੇ ਆਪਦੇ ਆਪ ਕਿਸਾਨਾਂ ਨੂੰ ਜ਼ਮੀਨਾਂ ਸੰਭਾਤੀਆਂ ਉਸ ਟਾਈਮ ਦੇ ਵਿੱਚ ਵੀ ਜਦ ਕਿਸਾਨ ਸਾਡੇ ਆਬਾਦ ਕਰ ਰਹੇ ਨੇ, ਡਿਗਰੀਆਂ ਹੋ ਗਈਆਂ, ਗਰਦੌਰੀਆਂ ਹੋ ਗਈਆਂ, ਫਿਰ ਜ਼ਮੀਨ ਦਾ ਮਗਰ ਮਾਲਕ ਹੈ, ਉਹਦੇ ਵਿੱਚ ਪੰਚਾਇਤ ਕਿਵੇਂ ਰਹਿ ਗਈ? ਜਾਂ ਇੱਥੋਂ ਦੇ ਪ੍ਰਸ਼ਾਸਨ ਜਿੰਨਾ ਵੀ ਖੜਾ ਹੈ, ਜੇ ਕਿਸਾਨ ਭਰਾਵੋ ਇਹਨਾਂ ਨੂੰ ਚਾਲੀ ਚਾਲੀ ਸਾਲ ਡਿਊਟੀ ਕਰਾ ਕੇ ਉਧਰੋਂ ਪੈਨਸ਼ਨ ਹੋਵੇ ਤਿਆਰ, ਉਧਰੋਂ ਇਹਨਾਂ ਨੂੰ ਕਹਦੇ ਵੀ ਘਰ ਨੂੰ ਜਾਓ, ਤੁਹਾਡੀ ਪੈਨਸ਼ਨ ਨਹੀਂ ਬਣਦੀ, ਇਹਨਾਂ ਨੂੰ ਕਿੰਨਾ ਹਰਖ ਆਊਗਾ ਵੀ ਯਾਰ ਸਾਰੀ ਉਮਰ ਸਾਤੋਂ ਨੌਕਰੀ ਕਰਾ ਲਈ, ਜਦ ਸਮਾਂ ਆਇਆ ਸੀ ਘਰ ਨੂੰ ਤੋਰ ਤੇ। ਇਹੀ ਗੱਲ ਹੈ, ਜਦ ਇੰਨੇ ਸਾਲ ਦੀ ਜ਼ਮੀਨ ਵਾਹ ਲਈ, ਗਰਦੌਰੀਆਂ ਹੋ ਗਈਆਂ, ਵੀ ਫੇਰ ਸਾਡੇ ਕਿਸਾਨਾਂ ਨੂੰ ਤੰਗ ਕਰਨਾ ਕੋਈ ਇਹ ਛੋਟੀ ਗੱਲ ਨਹੀਂ ਕਿਸਾਨ ਭਰਾਵੋ।
ਡਨ ਕਰ ਦੋ, ਉਸ ਤੋਂ ਬਾਅਦ।
ਇਹ ਕੱਲੇ ਬਠੋਈ ਦੀ ਗੱਲ ਨਹੀਂ ਹੈਗੀ, ਇਹ ਪਿੰਡਾਂ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਜਿਹੜਾ ਮੁੱਦਾ ਉੱਠਣਾ ਇਹ, ਕਿਉਂਕਿ ਜਿਹੜੀ ਸਰਕਾਰ ਇਸ ਕੰਮ ਤੇ ਲੱਗੀ ਹੋਈ ਹੈ, ਇਸ ਕੰਮ ਕਿਸਾਨ ਭਰਾਵੋ ਜ਼ਮੀਨਾਂ ਖੋਹਣ ਤੇ ਲੱਗੀਆਂ ਹੋਈਆਂ ਨੇ।
ਸਰ, ਕੀ ਗੱਲਬਾਤ ਹੋਈ ਆ ਅੰਦਰ ਜਿਹੜੀ ਮੀਟਿੰਗ ਹੋਈ ਹੈ ਪ੍ਰਸ਼ਾਸਨ ਦੇ ਨਾਲ?
ਗੱਲਬਾਤ ਤਾਂ ਇਹ ਆ, ਤੁਸੀਂ ਦੇਖ ਰਹੇ ਹੋ ਹਾਲਾਤ। ਜਿਹੜਾ ਅਸੀਂ ਬਦਲਾਅ ਦੇ ਨਾਂ ਤੇ ਸਾਡੇ ਲੱਤਾਂ ਖੜੀਆਂ ਕਰ ਕਰਕੇ ਵੋਟਾਂ ਪਾਈਆਂ ਨੇ, ਆ ਗਿਆ ਝਾੜੂ, ਆ ਗਿਆ ਝਾੜੂ, ਉਹ ਖਮਿਆਜਾ ਭੁਗਤ ਰਹੇ ਹਾਂ ਅਸੀਂ ਅੱਜ। ਸੱਤਰ ਸਾਲ ਦੇ ਅਸੀਂ ਕਾਬਜ਼ ਹਾਂ ਇਸ ਜ਼ਮੀਨ 'ਤੇ, ਸੱਤਰ ਸਾਲ ਦੇ, ਮੇਰੀ ਸੱਤਰ ਸਾਲ ਦੀ ਉਮਰ ਹੈ, ਮਤਲਬ ਮੈਂ ਪੰਜ ਸੱਤ ਸਾਲ ਦਾ ਜਦ ਜਦ ਦੇ ਅਸੀਂ ਕਾਬਜ਼ ਹਾਂ।
ਜੀ ਜੀ
ਬਾਪ ਦਾਦਿਆਂ ਦੇ ਨਾਂ ਜ਼ਮੀਨ ਸੀ,
ਉਰੇ ਬੰਦਾ ਨਹੀਂ ਲੰਘ ਸਕਦਾ ਸੀ, ਇੰਨਾ ਜੰਗਲ ਸੀ ਯਾਰ। ਉਹ ਤੋਂ ਬਾਅਦ ਐਡੀ ਮਾੜੀ ਜ਼ਮੀਨ ਸੀ, ਸੋਚ ਨਹੀਂ ਸਕਦੇ। ਇਹ ਸਾਰੀ ਸਾਡੇ ਬਜ਼ੁਰਗਾਂ ਨੇ ਉਪਜਾਊ ਕਰਕੇ ਉਰੇ ਮੋਟਰਾਂ ਲਵਾਈਆਂ, ਤਿੰਨ ਤਿੰਨ ਵਾਰੀ ਅੱਗੇ ਜ਼ਮੀਨ ਵਿਕੀ, ਸਰਕਾਰੀ ਸਟਾਂਪ ਲੱਗਿਆ, ਸੁਪਰੀਮ ਕੋਰਟ ਤੱਕ ਅਸੀਂ ਜਿੱਤੇ ਹੋਏ ਹਾਂ। ਠੀਕ ਹੈ, ਕਦੇ ਪੰਚਾਇਤ ਨੇ ਕੇਸ ਨਹੀਂ ਪਾਇਆ।
ਰਜਿਸਟਰੀ ਹੋਈ ਵੀ ਆ।
ਜਿਹੜੇ ਬੰਦਿਆਂ ਕੋਲ ਜ਼ਮੀਨਾਂ, ਮੈਂ ਰੀਅਲਟੀ ਦੱਸ ਰਿਹਾ, ਜਿਹੜੇ ਬੰਦਿਆਂ ਨੂੰ ਜ਼ਮੀਨਾਂ ਜਦੋਂ ਵਾਹੀਆਂ ਇਹ, ਉਹ ਵੇਚ ਕੇ ਬੰਦੇ ਜ਼ਮੀਨ ਪੰਜ ਕਿੱਲੇ ਕੋਈ ਸੱਤ ਕਿੱਲੇ, ਉਹ ਆਪਣੀ ਵੇਚ ਕੇ ਦੁਬਾਰੇ ਦੋ ਚਾਰ ਲੰਡੂ ਜਿਹੇ ਬੰਦੇ ਨੂੰ ਉਹਨਾਂ ਨੇ ਕੇਸ ਪਾਤਾ, ਮਤਲਬ ਵੀ ਸਾਨੂੰ ਹਿੱਸਾ ਮਿਲਣਾ ਚਾਹੀਦਾ। ਉਹ ਕੋਰਟ ਨੇ ਦੇਣਾ ਹਿੱਸਾ, ਤਕਸੀਮ ਦਾ ਕੰਮ ਬੰਦੇ ਦਾ ਕੋਰਟ ਦਾ ਹਿੱਸਾ ਇਹ।
ਜੀ
ਤੇ ਹੁਣ ਸਰਕਾਰ ਦਾ ਹਾਲ ਇਹ ਹੈ, ਉਹ ਜਿਵੇਂ ਉਹ ਭੁੱਖੀ ਉਹ ਭੈਣ ਚੋ ਗਿੱਦੜੀ ਬੱਚੇ ਖਾਣ ਲੱਗ ਜਾਂਦੇ ਨਾ ਆਪਣੇ, ਇਹ ਹਾਲ ਸਰਕਾਰ ਦਾ ਹੋਇਆ ਪਿਆ, ਠੀਕ ਹੈ। ਉਹ ਅਸੀਂ ਕਿਸਾਨੀ ਲਈ ਜੇ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਪਹਿਲਾਂ ਮੋਰਚਾ ਲੱਗਿਆ, ਉਹਨਾਂ ਨੂੰ ਬੁਲਾ ਕੇ ਚੱਕ ਕੇ ਉੱਥੋਂ ਲੈ ਗਏ। ਜਿੱਡੀ ਲੜਾਈ ਲੜੀ ਲੋਕਾਂ ਨੇ ਪੰਜ ਸਾਲਾਂ 'ਚ, ਕਿੰਨੇ ਬੰਦੇ ਮਰ ਗਏ। ਮਤਲਬ ਇਹ ਨਾ ਹੁਣ ਆਪਣੇ ਜਿਵੇਂ ਉਹੀ ਢਿੱਡ ਭਰਨ ਲਈ ਹਿੱਸੇ ਮੰਗਦੇ ਨੇ ਵੀ ਸਾਨੂੰ ਤੁਹਾਡੇ ਕੋਲ ਛੇ ਸੌ ਕਿੱਲਾ ਜੀ, ਸਾਨੂੰ ਦੇ ਦਿਓ ਦਸ ਵੀਹ ਪੰਜਾਹ। ਵੀਰੇ ਗੱਲ ਇਹ ਹੈ ਵੀ ਕੋਈ ਹਰ ਇੱਕ ਚੀਜ਼ ਦਾ ਇਨਸਾਫ ਹੁੰਦਾ। ਸਾਡਾ ਕੋਰਟ 'ਚ ਕੇਸ ਚੱਲ ਰਿਹਾ, ਜੋ ਮਾਨਯੋਗ ਅਦਾਲਤ ਕਰੂਗੀ ਅਸੀਂ ਉਹਨੂੰ ਮੰਨਣ ਲਈ ਸਿਰ ਮੱਥੇ ਤਿਆਰ ਹਾਂ। ਪਰ ਜੇ ਲਿਆ ਕੇ ਹੁਣ ਹਜ਼ਾਰਾਂ ਬੰਦਾ, ਇਹ ਵੀ ਸਾਡੇ ਭਰਾ ਨੇ, ਜਿਹੜੀ ਪੁਲਿਸ ਆਈ ਸਾਡੇ ਪਿੰਡਾਂ ਦੇ ਨੇ, ਸਾਡੇ ਭਰਾ ਨੇ, ਰੋਜ਼ ਇਹਨਾਂ ਨਾਲ ਵਰਤਦੇ ਹਾਂ ਅਸੀਂ। ਇਹਨਾਂ ਦਾ ਕੀ ਜਾਂਦਾ, ਉੱਤੇ ਬੈਠੇ ਫੋਨ ਕਰੀ ਜਾ ਰਹੇ ਨੇ, ਖੋਲ੍ਹ ਲਓ ਜੀ। ਜੇ ਵੀਰੇ ਜਿਹਨਾਂ ਕੋਲ ਛੇ ਛੇ ਕਨਾਲ ਜ਼ਮੀਨ ਹੈ, ਸੱਤਰ ਸਾਲ ਦਾ ਬੰਦਾ ਇੱਕ ਬਾਹਰ ਹੈ, ਉਹਦਾ ਕੋਈ ਹੋਰ ਵਪਾਰ ਨਹੀਂ, ਕੋਈ ਆੜ੍ਹਤ ਨਹੀਂ, ਕੋਈ ਦੁਕਾਨ ਨਹੀਂ, ਠੀਕ ਹੈ, ਉਹ ਕਿੱਥੇ ਜਾਣਗੇ? ਸਾਡੇ ਕੋਲ ਮਰਨ ਤੋਂ ਸਿਵਾਏ ਚਾਰਾ ਕੀ ਹੈ?
ਕੁੱਲ ਜ਼ਮੀਨ ਕਿੰਨੀ ਹੈ ਜਿਹੜੀ ਦਾ ਗੱਲ
ਠੀਕ ਹੈ, ਇਹ ਹੈਗੀ ਹੈ ਅੜਤਾਲੀ ਸੌ ਕਨਾਲ ਹੈ, ਛੇ ਸੌ ਏਕੜ ਹੈ ਮਤਲਬ।
ਛੇ ਸੌ ਏਕੜ ਹੈ ਜੀ।
ਹਾਂਜੀ ਹਾਂ, ਜਿਹਦੇ ਵਿੱਚ ਰਾਹ ਕੱਟੇ ਗਏ, ਰਸਤੇ ਆ ਗਏ, ਸੜਕਾਂ, ਠੀਕ ਹੈ ਜੀ।
ਤੇ ਹੁਣ ਤੇਰਾਂ ਸੌ ਕਨਾਲ ਰਸਤੇ 'ਚ ਕੱਟ ਗਈ, ਸੈਂਤੀ ਸੌ ਕਨਾਲ ਜ਼ਮੀਨ ਹੈ।
ਇਹ ਦੂਜੀ ਗੱਲ, ਇਹ ਜਿਹੜੀ ਜ਼ਮੀਨ ਹੈ ਸਾਡੀ ਪੁਰਖਿਆਂ ਦੀ ਹੈ, ਇਹਨਾਂ ਦੀ ਸਰਕਾਰ ਦੀ ਜ਼ਮੀਨ ਨਹੀਂ ਇਹ। ਜਿਹੜੀ ਅਸੀਂ ਸਾਡੀ ਪਹਿਲਾਂ ਜ਼ਮੀਨ ਵਿਕਦੀ ਸੀ ਇਹ, ਉਹਦੇ 'ਚ ਬਾਕਾਇਦਾ ਜੇ ਮੇਰੇ ਕੋਲ ਚਾਰ ਕਿੱਲੇ ਮਾਲਕ ਸੀ, ਦੋ ਕਿੱਲੇ ਸ਼ਾਮਲਾਟ ਨਾਲ ਉਹਦੀ ਰਜਿਸਟਰੀ ਹੁੰਦੀ ਸੀ। ਇਹ ਮਸਤਰਕਾ ਮਾਲਕ ਹੈ, ਨਾ ਕਿ ਸ਼ਾਮਲਾਟ ਦੋ ਕਿਸਮ ਦੀ ਹੁੰਦੀ ਹੈ। ਇੱਕ ਤਾਂ ਸ਼ੁਰੂ ਤੋਂ ਹੀ ਜਦੋਂ ਮਤਲਬ ਮੁਰੱਬੇਬੰਦੀ ਹੋਈ ਹੈ, ਜਦ ਦੀ ਉਹ ਸ਼ਾਮਲਾਟ ਛੱਡੀ ਹੋਈ ਹੈ, ਗਊ ਚਰਾਂਦ ਛੱਡੀ ਹੋਈ ਹੈ, ਉਹ ਸ਼ਾਮਲਾਟ ਵੱਖਰੀ ਹੈ। ਇਹ ਸਾਡੀ ਮਸਤਰਕਾ ਮਾਲਕਾ, ਮੰਨ ਲਓ ਕਿਸੇ ਕੋਲ ਵੀਹ ਕਿੱਲੇ ਨੇ, ਵੀਹਾਂ ਚੋਂ ਚਾਰ ਕਿੱਲੇ ਮਸਤਰਕਾ ਮਤਲਬ ਮਾਲਕਾ ਹੋ ਗਈ ਹੈ, ਠੀਕ ਹੈ। ਤੇ ਹੁਣ ਜੇ ਹੁਣ ਸਾਨੂੰ ਭਾਈ ਮਾਰਦੇ ਹੁੰਦਾ ਤਾਂ ਮਿੰਨਤ ਕਰ ਰਹੇ ਵੀ ਸਾਡਾ ਕੋਰਟ 'ਚ ਕੇਸ ਚੱਲਦਾ, ਕੋਰਟ ਜਿਵੇਂ ਕਰੂ ਅਸੀਂ ਛੱਡਣ ਨੂੰ ਤਿਆਰ ਹਾਂ। ਜੇ ਅਸੀਂ ਸੱਠ ਸਾਲ ਦੇ ਬਾਹਰ ਹਾਂ, ਤੁਸੀਂ ਅੱਜ ਛਡਾਉਣ ਆ ਗਏ, ਹੋਰ ਦੋ ਤਰੀਕਾਂ ਪੈ ਲੈਣ ਦੋ ਚਾਰ, ਜੇ ਕੋਰਟ ਦੀ ਪੰਚਾਇਤ ਦਾ ਸਾਡਾ ਕੋਈ ਕੇਸ ਨਹੀਂ, ਠੀਕ ਹੈ। ਇਹ ਤਾਂ ਉਹੀ ਧੱਕੇ ਦੀ ਮੈਂ ਐਸਾ ਵੀ ਡੰਡੇ ਮਾਰ ਕੇ ਭਜਾ ਦਿਓ ਜ਼ਮੀਨ ਬਾਹਰ।
ਨਹੀਂ, ਜਦੋਂ ਹੁਣ ਤੁਸੀਂ ਅੰਦਰ ਮੀਟਿੰਗ ਦੇ ਲਈ ਗਏ ਹੋ ਤਾਂ ਕੀ ਪੇਸ਼ਕਸ਼ ਕੀਤੀ ਆ ਪ੍ਰਸ਼ਾਸਨ ਦੇ ਵੱਲੋਂ?
ਪ੍ਰਸ਼ਾਸਨ ਕਹਿੰਦਾ ਜੀ ਤੁਸੀਂ ਲਿਖ ਕੇ ਦੇ ਦਿਓ ਵੀ ਕਬਜ਼ਾ ਦੇ ਤਾ ਤੁਹਾਨੂੰ। ਮੈਂ ਕਿਹਾ ਵੀਰੇ ਫਿਰ ਫਿਰ ਪਿੱਛੇ ਸਾਡੇ ਕੋਲ ਕੀ ਰਹਿ ਗਏ? ਜੇ ਤੁਸੀਂ ਸਾਡੇ ਹੱਥੇ ਵੱਢ ਲਏ ਕਬਜ਼ਾ, ਤੁਹਾਨੂੰ ਕਬਜ਼ਾ ਫੇਰ ਦੇ ਲਓ ਜਦੋਂ ਕੋਰਟ ਦਾ ਕੇਸ ਹੈ, ਦੇਖੋ ਪ੍ਰੋਸੈਸ, ਠੀਕ ਹੈ। ਜੇ ਕੋਰਟ ਸਾਡੇ ਖਿਲਾਫ ਜਾਊਗੀ ਤੁਸੀਂ ਬਾਹਰ ਲਿਓ ਆ ਕੇ। ਜੱਜ ਵੀ ਆਪਾਂ ਨੂੰ ਕੋਈ ਟਾਈਮ ਦਿੰਦਾ ਹੈ ਵੀ ਭਾਈ ਮੈਨੂੰ ਸਾਡਾ ਸਮਝੌਤਾ ਹੋ ਰਿਹਾ, ਕੋਈ ਮੇਰਾ ਕੋਈ ਗਵਾਹ ਨਹੀਂ ਆਇਆ। ਲੋਕ ਦਸ ਦਸ ਤਰੀਕਾਂ ਦੇ ਜਾਂਦੇ, ਜੱਜ ਵੀ ਕੋਈ ਟਾਈਮ ਦਿੰਦਾ, ਤੁਸੀਂ ਜੱਜ ਨਾਲੋਂ ਤਾਂ ਬੜੇ ਨਹੀਂ। ਇਹ ਕਹਿੰਦੇ ਜੀ ਜੇਡੀ ਨੇ ਕੇਸ ਹਰਾਤਾ। ਮੈਂ ਕਿਹਾ ਜੇਡੀ ਬੜਾ ਕਿ ਸੁਪਰੀਮ ਕੋਰਟ ਦਾ ਜੱਜ ਬੜਾ? ਅਸੀਂ ਦੋ ਵਾਰੀ ਹਾਈ ਕੋਰਟ ਤੋਂ ਜਿੱਤੇ ਹਾਂ, ਸੁਪਰੀਮ ਕੋਰਟ ਤੋਂ ਜਿੱਤੇ ਹਾਂ। ਜੇਡੀ ਨੂੰ ਅਸੀਂ ਪੰਜਾਹ ਕਰੋੜ ਰੁਪਈਆ ਕਿੱਥੋਂ ਇਕੱਠਾ ਕਰਕੇ ਦੇ ਦਿੰਦੇ? ਕੋਈ ਬੰਦਾ ਦੇਣ ਜੋਗਾ ਹੈਗਾ, ਕੋਈ ਨਹੀਂ ਦੇਣ ਜੋਗਾ। ਜੇਡੀ ਇੱਕ ਪੀ ਸੀ ਐਸ ਅਫਸਰ ਹੈ, ਵੱਧ ਤੋਂ ਵੱਧ I S ਹੋਊਗਾ, ਮਤਲਬ ਜੱਜ ਨਾਲੋਂ ਬੜਾ ਹੋ ਗਿਆ, ਸੁਪਰੀਮ ਕੋਰਟ ਦੇ ਫੈਸਲੇ ਨਾਲੋਂ ਬੜਾ ਹੋ ਗਿਆ। ਮਤਲਬ ਇਹ ਧੱਕੇ ਵਾਲੀ ਗੱਲ ਹੈ, ਹੋਰ ਕੋਈ ਇਹਨਾਂ ਨੂੰ ਜਿਹੜਾ ਕਰਨ ਵਾਲਾ ਕੰਮ ਹੈ ਸਰਕਾਰਾਂ ਦਾ, ਉਸ ਪਾਸੇ ਇਹਨਾਂ ਦਾ ਧਿਆਨ ਨਹੀਂ। ਇਹ ਧੱਕੇ ਮਾਰੀ ਦੇ ਖੜ੍ਹੇ ਨੇ, ਮਤਲਬ ਜਿੰਨੀ ਕੁ ਲੁੱਟ ਪੈਂਦੀ ਹੈ ਲੁੱਟ ਲਓ, ਠੀਕ ਹੈ, ਦੁਬਾਰੇ ਆਉਣਾ ਨਹੀਂ ਕਿਸੇ ਨੇ। ਅਸੀਂ ਵੀ ਬਾਈ ਸਰਕਾਰਾਂ 'ਚ ਰਹੇ ਹਾਂ, ਮੈਂ ਦੋ ਤਿੰਨ ਸਾਲ ਕੌਂਸਲਰ ਰਿਹਾ, ਅਸੀਂ ਵੀ ਸਰਕਾਰਾਂ ਦੇਖੀਆਂ ਨੇ, ਸਾਰਾ ਕੁਝ ਚੱਲਦਾ ਸੀ। ਇਹੀ ਜਿਹੀ ਲੁੱਟ ਤਾਂ ਕਦੇ ਵੀ ਨਹੀਂ ਦੇਖੀ ਜਿਹੜੀ ਇਹ ਲੁੱਟ ਪਈ ਹੋਈ ਹੈ ਹੁਣ। ਸਾਲੀ ਕਿਤੇ ਰੇਤੇ ਦੀ ਲੁੱਟ, ਕਿਤੇ ਬਜਰੀ ਦੀ ਲੁੱਟ, ਕੁੜੀ ਚੋਦ ਦੀ ਕਿਤੇ ਕੋਈ ਭੁੱਕੀ ਬਕਿਆ ਰਿਹਾ, ਕੋਈ ਕੁਛ ਕਰਾ ਰਿਹਾ। ਇਹੋ ਜਿਹਾ ਤਾਂ ਕੁੜੀ ਚੋਦ ਮੈਂ ਕ੍ਰਿਮੀਨਲ ਬੰਦਾ ਨਹੀਂ ਕਰਦਾ ਦੇਖਿਆ। ਜੇ ਸਾਡੇ ਪੋਲੀਟੀਕਲ ਬੰਦੇ ਜਿਹੜੇ ਕੰਮ ਕਰ ਰਹੇ ਨੇ, ਉਹ ਵੀ ਕਈ ਵਾਰੀ ਸੋਚਦੇ ਨੇ ਵੀ ਤਾਂ ਸਾਡੇ ਬੱਚੇ ਨੇ, ਅਸੀਂ ਜਵਾਬ ਦੇ ਹਾਂ। ਇਹ ਤਾਂ ਇਹ ਚੀਜ਼ ਨੂੰ ਹੀ ਭੁੱਲ ਗਏ।
ਜੋ ਸਾਰਾ ਪਿੰਡੋਂ ਛੋਟੇ ਛੋਟੇ ਬੱਚੇ ਬੈਠੇ ਨੇ ਯਾਰ, ਕਿੱਥੇ ਜਾਣਗੇ ਇਹ? ਕਿਸੇ ਨੇ ਇੱਕ ਡੰਗਰ ਰੱਖਿਆ ਹੈ, ਕਿਸੇ ਖਾਣ ਜੋਗੇ ਦਾਣੇ ਨਹੀਂ, ਅੱਠ ਅੱਠ ਜੀਆਂ ਦੇ ਟੱਬਰ ਨੇ। ਤੁਸੀਂ ਕਿੱਲਾ ਕਿੱਲਾ ਜ਼ਮੀਨ ਖੋਹ ਰਹੇ, ਸ਼ਹਿਰਾਂ 'ਚ ਸਾਲੀ ਇੰਨੀ ਮਹਿੰਗੀ ਪ੍ਰਾਪਰਟੀ ਦਮੀ ਬੈਠੇ ਨੇ, ਹਜ਼ਾਰਾਂ ਕਿੱਲਾ ਉਹ ਚੰਡੀਗੜ੍ਹ ਦਮੀ ਬੈਠੇ ਨੇ, ਖੋਹ ਲਈ ਇਹਨਾਂ ਨੇ ਹਜ਼ਾਰਾਂ। ਜਿਹੜੀ ਸਾਲਾ ਇੱਕ ਇੱਕ ਦਸ ਦਸ ਕਰੋੜ ਦਾ ਕਿੱਲਾ ਚੰਡੀਗੜ੍ਹ, ਅਲੀ ਖੁੱਡਾ ਸ਼ੇਰ ਨਵਾਂ ਸ਼ਹਿ- ਨਵਾਂ ਨਵੇਂ ਗਾਉਂ 'ਚ, ਠੀਕ ਹੈ, ਉੱਥੇ ਕਿਉਂ ਨਹੀਂ ਖੋਹੀ ਇਹਨਾਂ ਨੇ ਜ਼ਮੀਨ? ਦੋ ਦਿਨ ਟਰੈਕਟਰ ਦੇ ਉੱਤੋਂ ਤਲਾਇਆ ਚੜ੍ਹ ਕੇ ਧਾਲੀਵਾਲ, ਮੈਂ ਇਹ ਕਰ ਦਿਆ, ਮੈਂ ਉਹ ਕਰ ਦਿਆ। ਮੈਨੂੰ ਦੱਸੋ ਕੀ ਕਰਿਆ ਇਹਨਾਂ ਨੇ? ਹੁਣ ਇਹ ਪਿੰਡਾਂ 'ਚ ਆ ਕੇ, ਮਤਲਬ ਜਿਨ੍ਹਾਂ ਨੇ ਇਹਨਾਂ ਨੂੰ ਬਣਾਇਆ, ਦਿਹਾਤ ਵਾਲਿਆਂ ਨੇ ਬਣਾਇਆ ਇਹਨੂੰ, ਸ਼ਹਿਰ ਵਾਲਿਆਂ ਦਾ ਕਿਸੇ ਨੇ ਬਣਾਇਆ। ਸਾਡੇ ਪਿੰਡ ਤੇਰਾਂ ਸੌ ਵੋਟ ਵੱਧ ਪਈ ਹੈ, ਠੀਕ ਹੈ। ਚਲੋ ਹਾਲਾਤ ਇਹੋ ਜਿਹੇ ਸੀ, ਚਲੋ ਅਸੀਂ ਉਮੀਦ ਰੱਖੀ ਵੀ ਚਲੋ ਚੰਗੇ ਬੰਦੇ ਨੇ, ਕੁਛ ਨਾ ਕੁਛ ਸੁਧਾਰ ਹੋਊ। ਹਰ ਇੱਕ ਬੰਦਾ ਰੱਖਦਾ ਹੀ ਹੈ ਨਵੇਂ ਬੰਦੇ ਤੇ ਵੀਰੇ, ਕੋਈ ਬੰਦਾ ਬਦਲ ਕੇ ਆਉਂਦਾ, ਤੁਹਾਡਾ ਕੋਈ ਅਫਸਰ ਆਉਂਦਾ, ਆਪਾਂ ਨੂੰ ਐ ਹੁੰਦਾ ਵੀ ਯਾਰ ਵਧੀਆ ਬੰਦਾ ਹੈ, ਕੁਛ ਨਾ ਕੁਛ ਸੁਧਾਰ ਹੋਊ। ਇਹ ਤਾਂ ਉਲਟਾ ਸਾਨੂੰ ਇਹ ਪੀਸਣ ਲੱਗੇ ਫੜ ਕੇ। ਦੱਸੋ ਕਿਹੜੇ ਜਾ ਕੇ ਦੇਖੋ ਜਨਾਨੀਆਂ ਬੈਠੀਆਂ ਨੇ, ਹੈਂ। ਉਰੇ ਡੰਡੇ ਖਾਣ ਲਈ ਸਰਕਾਰ ਬਣਾਈ ਸੀ ਵੀ ਇਹ ਜੁੱਤੀਆਂ ਸਵੇਰ ਦੇ ਨਾਲ ਰੋਟੀ ਨਾ ਪਾਣੀ, ਸਾਲੀ ਅੱਗ ਪੈ ਰਹੀ ਹੈ। ਹਜ਼ਾਰ ਮੁਲਾਜ਼ਮ ਹੈ ਜਿਨ੍ਹਾਂ ਨੇ ਹੋਰ ਕੰਮ ਕਰਨਾ, ਉਹ ਫਾਹੇ ਲਾ ਰੱਖੇ ਉਰੇ। ਉੱਠ ਕੇ ਜ਼ਮੀਨਾਂ ਖੋਹਣਗੇ। ਤੁਸੀਂ ਥਰੂ ਪ੍ਰੋਪਰ ਚੱਲੋ, ਕਬਜ਼ਾ ਵਾਰੰਟ ਲਿਆਓ ਸਾਡੇ ਕੋਲ, ਸਾਨੂੰ ਕੋਈ ਇੰਟੀਮੇਸ਼ਨ ਦਿਓ ਕੁਛ ਸਾਨੂੰ ਦ- ਯਾਰ ਜੇ ਆਪਾਂ ਕਿਸੇ ਨੂੰ ਫੜਨ ਜਾਂਦੇ ਹਾਂ, ਸਰਚ ਵਾਰੰਟ ਲੈ ਕੇ ਜਾਂਦੇ ਹਾਂ, ਚੱਲ ਬੰਦਾ ਆਪਾਂ ਭੁੱਕੀ ਵਾਲਿਆਂ ਨੂੰ ਵੀ ਫੜਦੇ ਹਾਂ, ਅਸੀਂ ਕੋਈ ਕ੍ਰਿਮੀਨਲ ਥੋੜ੍ਹੇ ਹਾਂ। ਸਾਨੂੰ ਤੁਸੀਂ ਪਹਿਲਾਂ ਪੰਚਾਇਤ ਨੂੰ ਇੰਟੀਮੇਸ਼ਨ ਦਿਓ, ਜਿਹੜੇ ਮਾਲਕ ਨੇ ਉਹਨਾਂ ਨੂੰ ਦਿਓ ਵੀ ਭਾਈ ਅਸੀਂ ਕਬਜ਼ਾ ਵਾਰੰਟ ਲੈਣ ਆ ਰਹੇ ਹਾਂ, ਆਪਣਾ ਸਮਾਨ ਜਿਹੜਾ ਉਹਨਾਂ ਪਰਾਂ ਕਰੋ। ਹੁਣ ਸਾਡੀਆਂ ਮੋਟਰਾਂ ਨੇ, ਵਿੱਚ ਤੂੜੀਆਂ ਪਈਆਂ ਨੇ, ਇੰਨਾ ਸਮਾਨ ਪਿਆ, ਸਾਨੂੰ ਘੱਟੋ ਘੱਟ ਪ੍ਰੋਪਰ ਚੈਨਲ ਚੱਲੋ ਨਾ।
ਮਕਾਨ ਬਣਾ ਲਈਆਂ ਨੇ ਉਹਦੀਆਂ ਵੀ ਭੈਣ ਚੋਦ ਕਰੋੜ ਮੁੱਲ ਲੈ ਕੇ ਜਗ੍ਹਾ ਬਣਾਇਆ ਹੋਇਆ, ਦੋ ਕਰੋੜ ਰੁਪਈਆ ਲਾਇਆ ਵਾ ਉੱਥੇ ਹੈ, ਜਗ੍ਹਾ ਮੁੱਲ ਲੈ ਕੇ ਪਾਈ ਹੋਈ ਹੈ।
ਮਕਾਨ ਬਣੇ ਨੇ, ਆਹ ਹੁਣ ਆਹ ਬਾਈ ਦੀ ਕੋਠੀਆਂ ਨੇ, ਤਿੰਨ ਕੋਠੀਆਂ ਪਈਆਂ ਹੋਈਆਂ ਨੇ, ਇਹ ਢਾਹ ਦੇਣਗੇ ਇਹ? ਠੀਕ ਹੈ, ਸਾਡੀ ਚੌਥੀ ਪੀੜ੍ਹੀ ਚੱਲ ਗਈ, ਅਸੀਂ ਉਹ ਰੋਟੀ ਖਾ ਰਹੇ ਹਾਂ, ਅਸੀਂ ਕਿੱਥੇ ਜਾਵਾਂਗੇ? ਅਸੀਂ ਕਿਸੇ ਤੋਂ ਜ਼ਮੀਨ ਖੋਹੀ ਨਹੀਂ ਹੈ ਵੀ ਅਸੀਂ ਪੰਚਾਇਤ ਤੋਂ ਖੋਹੀ ਹੈ ਜਾਂ ਕਿਸੇ ਪ੍ਰਾਈਵੇਟ ਬੰਦੇ ਤੋਂ ਖੋਹੀ ਹੈ। ਸਾਡੀ ਜ਼ਮੀਨ ਹੈ, ਸਾਡੀ ਮੁਸ਼ਤਰਕਾ ਮਾਲਕਾਂ ਸੀ, ਅਸੀਂ ਥਰੂ ਕੋਰਟ ਲਈ ਹੈ। ਜੇ ਇੱਕ ਕੋਰਟ ਨੇ ਸਾਡੇ ਖਿਲਾਫ ਕਰ ਵੀ ਦਿੱਤਾ, ਉਹ ਕਿਹੜਾ ਪਾਰਟ ਬੰਦ ਹੋ ਗਿਆ, ਤਾਂ ਚੱਲ ਰਿਹਾ ਜੇ ਥਰੂ ਪ੍ਰੋਪਰ ਚੱਲ ਚੱਲ ਰਿਹਾ। ਜੇ ਕੋਰਟ ਸਾਡੇ ਖਿਲਾਫ ਕਰੂ, ਲੈ ਲਿਓ ਕਬਜ਼ਾ ਤੁਸੀਂ ਆ ਕੇ।
ਤੁਸੀਂ ਮਤਲਬ ਗੱਲ ਕੋਰਟ ਦੇ ਫੈਸਲੇ ਤੇ ਰੱਖਦੇ ਹੋ ਕਿ ਜੇਕਰ ਕੋਰਟ ਫੈਸਲਾ ਕਰਦੀ ਹੈ ਤਾਂ ਹੂੰ
ਹਾਂ, ਸਾਡੇ ਕੋਲ ਅਸੀਂ ਇਹ ਕਹਿੰਦੇ ਸਾਨੂੰ ਲਿਖ ਕੇ ਦਿਓ, ਲਿਖ ਕੇ ਸਾਨੂੰ ਲ- ਜਦ ਇੱਕ ਕੋਰਟ ਨੇ ਫੈਸਲਾ ਕਰਤਾ ਸਾਡੇ ਤੇ, ਉੱਥੇ ਕੀ ਵੈਲਿਊ ਰਹਿ ਗਈ ਲਿਖ ਕੇ ਦੇਣ ਦੀ? ਇੱਕ ਹਾਈ ਇੱਕ ਫੈਸਲਾ ਕਰਤਾ, ਉੱਥੇ ਤੇਰੀ ਮੇਰੀ ਕੋਈ ਲੋੜ ਹੈਗੀ ਆ ਉੱਥੇ ਲਿਖ ਕੇ ਦੇਣ ਦੀ?
ਫੈਸਲਾ ਕੋਰਟ ਨੇ ਲਿਆ।
ਫਿਰ ਤੁਸੀਂ ਉਦੋਂ ਲਾ ਲਓ ਜਿਹੜਾ ਜ਼ੋਰ ਲਾਉਣਾ, ਸਾਡੀ ਲੋੜ ਹੀ ਨਹੀਂ ਨਾ ਅਸੀਂ ਤੁਹਾਡੇ ਨਾਲ ਬਹਿਸ ਕਰਨ ਜੋਗੇ ਹਾਂ ਉਦਣ। ਔਰ ਐਡੇ ਐਡੇ ਫੈਸਲੇ ਕਰਦੀ ਹੈ ਕੋਰਟ, ਅਸੀਂ ਤਾਂ ਕੁਝ ਵੀ ਨਹੀਂ ਯਾਰ। ਐਡੇ ਐਡੇ ਬੰਦਿਆਂ ਦੇ, ਬੜੇ ਬੜੇ ਬੰਦਿਆਂ ਦੇ ਉਹ ਅੰਦਰ ਬੈਠੇ ਨੇ ਜਿਹੜੇ ਦਸ ਦਸ ਸਾਲ ਦੇ ਕੇਜਰੀਵਾਲ ਵਰਗੇ, ਕੋਰਟ ਤੋਂ ਬੜਾ ਕੋਈ ਬੰਦਾ ਹੋਇਆ? ਤੁਸੀਂ ਵੱਡੇ ਹੋ, ਕੋਰਟ ਵੱਡਾ। ਜੇ ਸਾਡੇ ਖਿਲਾਫ ਜਾਂਦੀ ਹੈ ਕੋਰਟ, ਤੁਸੀਂ ਪੋਜੀਸ਼ਨ ਲੈ ਲਓ ਆ ਕੇ ਯਾਰ।
ਜੀ।
ਜ਼ਮੀਨ ਤਾਂ ਅਸੀਂ ਚੱਕ ਕੇ ਨਹੀਂ ਲੈ ਚੱਲੇ ਕਿਤੇ। ਜੇ ਅਸੀਂ ਸੱਤਰ ਸਾਲ ਦੀ ਬਾਹਰ ਰਹੇ ਹਾਂ, ਜੇ ਅਸੀਂ ਮਹੀਨਾ ਹੋਰ ਬਾਹਰ ਆਏ, ਫਿਰ ਕਿਹੜਾ ਸਾਲਾ ਉਰੇ ਕਿਤੇ ਲੁਕੋ ਕੇ ਆ ਜਾਂਗੇ ਇਹਨੂੰ ਵੀ, ਮਤਲਬ ਲੱਭਣੀ ਨਹੀਂ ਦੁਬਾਰੇ। ਇਹ ਇਹ ਬਜਿੱਦ ਨੇ ਮਤਲਬ ਬਿਨਾਂ ਗੱਲ ਤੋਂ।
ਠੀਕ ਹੈ, thank you sir.
ਠੀਕ ਹੈ।
ਮੇਰਾ ਨਾਮ ਝੂਠ ਸਿੰਘ ਹੈ, ਸਨੋ ਪੂਰਨ ਸਿੰਘ। ਇਸ ਪਚੱਤਰ ਮੇਰੀ ਪਚੱਤਰ ਸਾਲ ਦੀ ਉਮਰ ਹੈ ਔਰ ਮੇਰੀ ਦੇਖਦੇ ਦੇਖਦੇ ਸਾਰਾ ਪੂਰਾ ਜੰਗਲ ਸੀ।
ਜਿਹੜਾ ਕਿ ਸਾਡੇ ਬੜਾਰੂਆਂ ਨੇ ਤੋੜ ਭੰਨ ਕਰਕੇ ਇੱਥੇ ਚੱਲਦਾ ਕਰਿਆ। ਔਰ ਇਹਦਾ ਜਿਹੜੇ ਤੋੜ ਭਰੀ ਹੋਈ ਹੈ, ਇਹਦੇ ਵੀ ਸਾਰਾ ਮਾਮਲਾ ਸਾਡੇ ਪਿੰਡ ਦਾ ਨੇ ਭਰਿਆ, ਜੋ ਮੂਲ ਤੋੜ ਭਰੀ ਹੈ। ਇਹ ਜ਼ਮੀਨ ਚੱਲਦੀ ਹੋ ਗਈ, ਮੁਸ਼ਤਰਕਾ ਮਾਲਕਾਂ ਨੇ ਉੱਨੀ ਸੌ ਬਹੱਤਰ 'ਚ ਡਿਗਰੀਆਂ ਹੋ ਗਈਆਂ। ਇਹ ਮਾਲਕਾਂ ਦੀ ਜ਼ਮੀਨ ਆਪਣੇ ਆਪਣੇ ਇੰਤਕਾਲ ਹੋ ਗਏ ਸਭ ਦੇ, ਹਰ ਇੱਕ ਬੰਦੇ ਦਾ ਇੰਤਕਾਲ ਹੋ ਗਿਆ।
ਬਾਪੂ ਜੀ, ਤੁਹਾਡੇ ਘਰ ਵੀ ਇਸ ਜ਼ਮੀਨ ਦੇ ਵਿੱਚ ਬਣੇ ਹੋਏ ਨੇ?
ਚਲੋ ਹਾਂ, ਇਹ ਦੋ ਕਨਾਲ ਮੈਨੇ ਮੁੱਲ ਲੈ ਕੇ ਇਹ ਦੋ ਕੋਠੀਆਂ ਮੈਨੇ ਪਾਈਆਂ ਹੋਈਆਂ। ਇਹ ਦੋ ਕਨਾਲ ਮੈਂ ਮੁੱਲ ਲਈ ਹੈ ਜਗ੍ਹਾ, ਇਸ 'ਚ ਕੋਠੀਆਂ ਪਾਈਆਂ ਹੋਈਆਂ ਜਿਹੜੀ 'ਚ, ਅਤੇ ਹੋਰ ਵੀ ਲਈ ਹੋਈ ਹੈ ਮੇਰੀ ਮੁੱਲ ਜਗ੍ਹਾ। ਇਹ ਸਾਰੇ ਪਿੰਡ ਦੇ ਇੱਕ ਮੇਰੇ ਮੇਰੀ ਇਕੱਲੇ ਇੱਕ ਦੀ ਨਹੀਂ, ਸਭ ਬੰਦਿਆਂ ਦੀ ਲਈ ਹੋਈ ਹੈ ਮੁੱਲ, ਕਿਸੇ ਦੇ ਕਿੱਲਾ, ਕਿਸੇ ਦਾ ਦੋ ਕਿੱਲਾ, ਕਿਸੇ ਦੇ ਚਾਰ ਕਿੱਲਾ। ਜਿਹੜੇ ਬੰਦਿਆਂ ਦੇ ਨਾਂ ਹੈਗੇ ਸੀ ਪਹਿਲਾਂ, ਉਹ ਬੰਦੇ ਵਿੱਚ ਵੇਚ ਗਏ ਬਹੁਤ। ਹੁਣ ਜਿਹੜੇ ਬੰਦੇ ਦੂਜੇ ਲੈ ਗਏ ਵਿੱਚ ਜ਼ਮੀਨ, ਇਸ ਤਰ੍ਹਾਂ ਜ਼ਿਆਦਾ ਕਿਸੇ ਕੋਲ ਨਹੀਂ ਹੈ। ਕਿਸੇ ਕੋਲ ਦਸ ਕਨਾਲ ਹੈ, ਕਿਸੇ ਕੋਲ ਅੱਠ ਕਨਾਲ ਆਉਂਦੀ, ਕਿਸੇ ਕੋਲ ਪੰਦਰਾਂ ਕਨਾਲ, ਇਸ ਤੋਂ ਵੱਧ ਕਿਸੇ ਕੋਲ ਜ਼ਮੀਨ ਕਿਸੇ ਕੋਲ ਹੋਣੀ ਵੀਹ ਕਨਾਲ ਜ਼ਮੀਨ, ਇਸ ਤੋਂ ਵੱਧ ਜ਼ਮੀਨ ਕਿਸੇ ਕੋਲ ਨਹੀਂ ਹੈਗੀ। ਉਂਝ ਦੇਸੋਂ ਨੂੰ ਇਹ ਛੇ ਸੌ ਕਿੱਲਾ ਹੈ, ਇਹ ਇੱਕ ਸੌ ਛਿਆਨਵੇਂ ਬੰਦੇ ਦੇ ਨਾਂ ਹੈ, ਹਿੱਸੇ ਹਿੱਸੇਦਾਰ ਆ ਜਿਹੜੇ ਇੱਕ ਸੌ ਛਿਆਨਵੇਂ ਬੰਦੇ ਹੈ।
ਹਿੱਸੇਦਾਰ।
ਅਤੇ ਹੈ ਕਿਸੇ ਕੋਲ ਅੱਠ ਕਨਾਲ ਹੈ, ਕਿਸੇ ਕੋਲ ਦਸ ਕਨਾਲ ਹੈ। ਛੇ ਸੌ ਕਿੱਲਾ ਨਹੀਂ ਹੈਗਾ, ਜਦ ਕਿ ਸੈਂਤੀ ਸੌ ਕਨਾਲ ਹੈ। ਤੇਰਾਂ ਸੌ ਕਨਾਲ ਇਹ 'ਚੋਂ ਮੜੀਆਂ, ਆਪਣਾ ਤੇਰੇ ਸਕੂਲ, ਹੋਰ ਸਾਰਾ ਕੁਛ, ਮਾੜੀ ਦੇ ਜਗ੍ਹਾ, ਟੋਭੇ ਦੀ ਛੱਪੜ ਦੀ ਜਗ੍ਹਾ, ਰਸਤੇ ਕਟੇ ਹੋਏ ਆ। ਤੇਰਾਂ ਸੌ ਕਨਾਲ, ਸੈਂਤੀ ਸੌ ਕਨਾਲ ਜਗ੍ਹਾ ਹੈ ਜਿਹੜੀ ਸਾਰੀ ਹੈਗੀ ਹੈ। ਤੇ ਇਹਦਾ ਪਹਿਲਾਂ ਕੇਸ ਚੱਲਿਆ ਉੱਨੀ ਸੌ ਬਿਆਸੀ 'ਚ, ਇਹੀ ਪੰਚਾਇਤ ਨੇ ਕਰਤਾ, ਇਹਨਾਂ ਨੇ ਆਪਣਾ ਖਿਲਾਫ ਦੂਜੇ ਦੂਜੇ ਬੰਦਿਆਂ ਨੇ, ਡੀ ਡੀ ਪੀ ਓ ਨੇ। ਫਿਰ ਇਹ ਚਲਿਆ ਗਿਆ ਹਾਈ ਕੋਰਟ, ਹਾਈ ਕੋਰਟ ਸਾਡੇ ਹੱਕ 'ਚ ਹੋ ਗਿਆ। ਫਿਰ ਇਹਨਾਂ ਨੇ ਫੁੱਲ ਬੈਂਚ ਦੇ ਕਰ ਦਿਆ ਤਿੰਨ ਜੱਜਾਂ ਦੇ, ਉਹ ਵੀ ਸਾਡੇ ਹੱਕ 'ਚ ਹੋ ਗਿਆ। ਫਿਰ ਸਰਕਾਰ ਫਿਰ ਚਲੀ ਗਈ ਸੁਪਰੀਮ ਕੋਰਟ, ਉੱਥੇ ਵੀ ਸਾਡੇ ਹੱਕ 'ਚ ਹੋ ਗਿਆ। ਤਿੰਨੀ ਜਗ੍ਹਾ ਸਾਡੇ ਹੱਕ 'ਚ ਹੋ ਗਿਆ। ਹੁਣ ਦੋ ਹਜ਼ਾਰ ਗਿਆਰਾਂ 'ਚ ਆ ਕੇ ਉਹ ਸਾਡੇ ਪਿੰਡ ਦਾ ਬੰਦਾ ਵੀ ਨਹੀਂ ਹੈ, ਬਾਲੂ ਬੱਤੇ ਦਾ, ਜਿਹੜੇ ਨੇ ਆ ਕੇ ਹੁਣ ਕੇਸ ਕਰਦਾ ਵੀ ਸਾਡਾ ਤਿਹਾਈ ਬਣਦੀ ਹੈ। ਉਹ ਸਾਡੇ ਪਿੰਡ ਦੇ ਹੈ ਵੀ ਨਹੀਂ, ਨਾ ਕਿ ਉਹ ਖੇਵਟਦਾਰ ਹੈ, ਨਾ ਇਹ ਉਹਨਾਂ ਦਾ ਹਿੱਸਾ ਬਣਦਾ ਕੋਈ। ਹੁਣ ਸਰਕਾਰ ਇਹ ਝਪਾਲਦੀ ਹੈ ਉਰੇ ਇਹਨਾਂ ਨੂੰ ਖੋਹ ਕੇ ਜ਼ਮੀਨ, ਚੱਲ ਵਿਹਲੇ ਕਰੋ। ਮਾਲਕਾਂ ਜ਼ਮੀਨਾਂ ਮੁਸ਼ਤਰਕਾ ਮਾਲਕਾਂ ਨਾਲ, ਇਹ ਸਾਡੇ ਵਡਾਰੂਆਂ ਦੇ ਨਾਂ ਵੀ ਇਹਦੇ ਇੰਤਕਾਲ ਹੈਗੇ ਆ। ਹਾਂ।
ਇਸ ਵਕਤ ਏ ਡੀ ਸੀ ਦੀ ਅ, ਜਿਹੜੇ ਹੈਗੇ ਬਹੁਤ ਵੱਡੀ ਮੀਟਿੰਗ ਤੋਂ ਬਾਅਦ ਅ, ਆਪਣੀ ਅ, ਭਾਵੇਂ ਕਿ ਇਹਨਾਂ ਨੇ ਕੁਝ ਕਹਿਣ ਤੋਂ ਇਨਕਾਰ ਕੀਤਾ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿਸੇ ਹੋਰ ਅਧਿਕਾਰੀ ਨਾਲ ਗੱਲਬਾਤ ਕਰਨ ਦੀ, ਭਾਵੇਂ ਕਿ ਇਹੋ ਪੁਲਿਸ ਅਧਿਕਾਰੀ ਹੋਣ ਜਾਂ ਫਿਰ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਤੌਰ 'ਤੇ ਆਏ ਹੋਏ ਅ, ਬਲਜੀਤ ਸਿੰਘ ਸੋਹੀ, ਜੋ ਕਿ ਬੀਡੀਓ ਪਟਿਆਲਾ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਇਸ ਟਾਈਮ ਮਾਹੌਲ ਹੈ ਅ, ਕਿਸਾਨਾਂ ਦੇ ਵੱਲੋਂ ਉਸੇ ਤਰ੍ਹਾਂ ਜਿਹੜਾ ਹੈਗਾ ਬਣਿਆ ਹੋਇਆ। ਕੋਸ਼ਿਸ਼ ਕਰਾਂਗੇ ਵੀ ਜੇ ਕੋਈ ਹੋਰ ਅਧਿਕਾਰੀ ਸਾਡੇ ਨਾਲ ਗੱਲਬਾਤ ਕਰੇ ਤੇ ਅਸੀਂ ਅ, ਜਿਹੜੀ ਹੈਗੀ ਆ ਉਸ ਤੋਂ ਬਾਅਦ ਹੀ ਕੁਝ ਕਹਿ ਸਕਾਂਗੇ ਵੀ ਕੀ ਮਾਮਲਾ ਹੈ ਔਰ ਕੀ ਹੱਲ ਨਿਕਲਿਆ।